ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਅੱਜ ਖੜ੍ਹੇ ਮਾਲਵਾ ਬੈਲਟ, ਜ਼ਿਲ੍ਹਾ ਮਾਨਸਾ ਦੇ ਪਿੰਡ ਕੋਟੜੇ ਕਲਾਂ, ਜਿੱਥੇ ਕਿ ਪਸ਼ੂ ਮੇਲਾ ਕਰਵਾ ਰਹੇ ਇੱਥੇ। ਤੇ ਇੱਥੇ ਬਾਈ ਇੱਕ ਅੰਗਰੇਜ਼ ਲੈ ਕੇ ਆਇਆ, ਨਾਂ ਵੀ ਅੰਗਰੇਜ਼ ਆ ਤੇ ਬਾਕੀ ਦੇਖਣ 'ਚ ਵੀ ਅੰਗਰੇਜ਼ ਆ। ਤੇ ਇਹਦੀ ਸਾਰੀ ਗੱਲਬਾਤ ਕਰਦੇ ਹਾਂ, ਕਿਹੜੀ ਬਰੀਡ ਆ, ਕਿੱਥੋਂ ਆਇਆ, ਕਿਹੜੇ ਥਾਂ ਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ANAKH channel ਤੇ ਬਾਈ ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ।
ਹੋਰ ਠੀਕ ਠਾਕ ਹੋ ਬਾਈ?
ਹਾਂ, ਵਧੀਆ ਜੀ।
ਤੇ ਆਪਣਾ ਨਾਮ, ਪਿੰਡ ਤੇ ਜ਼ਿਲ੍ਹਾ?
ਨਾਮ ਰਣਜੀਤ ਸਿੰਘ ਬਰਾੜ।
ਹਾਂਜੀ।
ਪਿੰਡ ਮਰਾੜ ਕਲਾਂ, ਜ਼ਿਲ੍ਹਾ ਮੁਕਤਸਰ ਸਾਹਿਬ।
ਤੇ ਬਰਾੜ ਸਾਹਿਬ, ਤੁਸੀਂ ਇਹਦਾ ਨਾਂ ਰੱਖਿਆ ਗਾ ਅੰਗਰੇਜ਼, ਹੈ ਨਾ?
ਵੈਸੇ ਜਦੋਂ ਜੰਮਿਆ ਇਹ ਜਮਾਂ ਚਿੱਟਾ ਸੀਗਾ।
ਅੱਛਾ।
ਉਦੋਂ ਉਹਨੇ ਅੰਗਰੇਜ਼ ਵਰਗਾ, ਨਾਂ ਹੀ ਅੰਗਰੇਜ਼।
ਬਾਕੀ ਜਿਹੜਾ ਤੁਸੀਂ ਨਾਂ ਰੱਖਿਆ ਅੰਗਰੇਜ਼, ਤੇ ਇਹਦੀ ਜਿਹੜੀ ਦੇਖਾ ਦੇਖਣ ਦੇ ਵਿੱਚ ਹੈ ਵੀ ਅੰਗਰੇਜ਼ਾਂ ਵਰਗੀ ਹੈ।
ਹਾਂਜੀ।
ਤੇ ਕਿੰਨਾ ਇਹਦੀ ਜਿਹੜਾ ਟਾਈਮ ਆ, ਕਿੰਨੇ ਚਿਰ ਦਾ ਹੋ ਗਿਆ ਇਹ?
ਇਹ 5 ਸਾਲ ਦਾ ਹੋਣ ਵਾਲਾ ਹੈ।
ਅੱਛਾ, 5 ਸਾਲ ਦਾ।
ਪੌਣੇ 5 ਸਾਲ।
ਤੇ ਜੇ ਆਪਾਂ ਗੱਲ ਕਰੀਏ ਇਹਦੀ ਹਾਈਟ ਦੀ, ਹੈ ਨਾ?
ਹਾਈਟ ਨਹੀਂ ਮਿਣੀ ਨਹੀਂ ਵੈਸੇ, ਇਹ ਹੋਊ 5 ਫੁੱਟ ਤੋਂ ਬਸ ਉੱਪਰ ਹੀ ਹੋਊਗਾ,
ਉੱਪਰ ਹੀ ਹੈ ਨਾ, 5-4 ਇੰਚ ਆਪਾਂ ਕਹਿ ਸਕਦੇ ਹਾਂ ਨਾ।
ਹਾਂਜੀ।
ਤੇ ਰਿਜ਼ਲਟ ਬਾਈ ਕਿੱਦਾਂ ਆ ਰਿਹਾ ਇਹਦਾ?
ਰਿਜ਼ਲਟ ਬਹੁਤ ਵਧੀਆ ਆ ਰਿਹਾ।
ਅੱਛਾ, ਤੇ ਉਮਰ ਤੁਸੀਂ ਇਹਦੀ ਦੱਸੀ ਸੀਗੀ?
4.75 ਸਾਲ।
4.75 ਸਾਲ। ਤੁਹਾਡੇ ਘਰੇ ਵੀ ਹੈਗੇ ਤੇ ਅੱਗੇ ਅੱਛਾ, ਤੇ ਰਿਜ਼ਲਟ ਵਧੀਆ ਮਿਲ ਰਿਹਾ ਹੈ?
ਹਾਂ, ਬੱਚੇ ਹੈਗੇ। ਰਿਜ਼ਲਟ ਬਹੁਤ ਵਧੀਆ।
ਜੇ ਗੱਲ ਆਪਾਂ ਇਹਦੀ ਮਾਂ ਦੇ ਰਿਕਾਰਡ ਦੀ ਕਰੀਏ ਨਾ, ਉਹਦਾ ਕੀ ਰਿਕਾਰਡ ਸੀ?
ਪਹਿਲੇ ਸੂਏ ਦਾ ਸੀ 14,700।
ਅੱਛਾ।
ਦੂਸਰੇ ਦਾ 18,300।
ਅੱਛਾ, ਤੇ ਇਹਦਾ ਸੀਮਨ ਵਗੈਰਾ ਤਿਆਰ ਕਰਵਾਇਆ ਕਿ?
ਨਹੀਂ, ਸੀਮਨ ਨਹੀਂ ਕਰਾਇਆ ਜੀ, ਡਾਇਰੈਕਟ ਹੀ ਛੱਡ।
ਡਾਇਰੈਕਟ ਹੀ ਛੱਡ ਦਿਓ ਨਾ। ਤੇ ਮੈਟਿੰਗ ਫੀਸ ਤੁਸੀਂ ਆਪਦੀ ਰੱਖੀ ਵੀ ਹੈ, ਹੈਂ?
ਹਾਂਜੀ।
ਜਿਵੇਂ ਕਿ ਦੂਰ ਨੇੜੇ ਦਾ ਜਿੱਦਾਂ ਆਉਂਦਾ, ਉੱਦਾਂ ਦਾ ਤੁਸੀਂ ਕਰ
ਹੋ ਜਾਂਦਾ ਸੈਟਿੰਗ ਉਸ ਹਿਸਾਬ।
ਉਹ ਵੀ ਦੇਖਣ ਦੇ ਵਿੱਚ ਵੀ ਵਾਕਈ ਪਤਾ ਲੱਗਦਾ ਵੀ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਹੈ।
ਹਾਂਜੀ।
ਤੇ ਇਹਦਾ ਫਿਰ ਬਾਈ ਤੁਸੀਂ ਕਿਹੜੇ ਬਲੱਡ ਲਾਈਨ ਦਾ ਇਹ?
ਇਹ ਉਧਰ ਦੀ ਹੈ ਬਲੱਡ ਲਾਈਨ ਪਾਕਿਸਤਾਨ ਦੀ, ਕੋਈ ਦਾ ਨਾਂ ਨਹੀਂ ਪਤਾ ਮੈਨੂੰ ਕੀ ਸੀ ਉਹਨਾਂ ਦਾ।
ਅੱਛਾ, ਇਹ ਪਾਕਿਸਤਾਨ ਦੀ ਬਰੀਡ ਮਤਲਬ ਕਿ ਇਹ ਨੀਲੀ ਰਾਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਨਾ?
ਬਰੀਡ ਉਧਰਲੀ। ਹਾਂ, ਸਹੀ ਨੀਲੀ ਰਾਵੀ, ਹਾਂ, ਪਿਓਰ ਨੀਲੀ ਰਾਵੀ ਚ।
ਜਿਹੜਾ ਪਿਓਰ ਨੀਲੀ ਰਾਵੀ ਆਪਾਂ ਕਹਿ ਦਿੰਦੇ ਹਾਂ ਨਾ।
ਹਾਂਜੀ।
ਅੱਛਾ, ਵੀ ਪਾਕਿਸਤਾਨ ਦਾ ਇਹ ਬਰੀਡ ਹੈ ਇਹ।
ਹਾਂਜੀ।
ਤੁਸੀਂ ਫਿਰ ਇਹ ਜਿਹੜਾ ਸੀਮਨ ਵਗੈਰਾ ਮੰਗਵਾਇਆ ਸੀ ਆ, ਉਧਰੋਂ ਹੀ ਆਇਆ ਸੀ ਆ?
ਉੱਧਰੋਂ ਹੀ।
ਡਾਇਰੈਕਟ ਹੈ?
ਹਾਂਜੀ।
ਇਹ ਵੀ ਬਹੁਤ ਵਧੀਆ ਗੱਲ ਆ ਵੀ ਚਲੋ ਇੱਕ ਜਿਹੜੀ ਵੱਖਰੀ ਚੀਜ਼ ਤੁਸੀਂ ਰੱਖੀ ਵੀ ਆ, ਹਨਾ?
ਹਾਂਜੀ।
ਕੈਮਰਾ ਮਾਰ ਦੇ ਵੀਰੇ ਪਿੱਛੇ, ਅੱਗੇ ਮੂਹਰੇ ਕਰ ਦਿਖਾ ਦਿਓ।
ਸੇਲ ਦਾ ਕਹਿ ਦਿਓ ਵੀ ਸੇਲ ਕਰਨਾ ਕਈ ਵਾਰੀ ਕੋਈ ਹੁੰਦਾ ਤਾਂ।
ਤੇ ਇਹ ਤੁਸੀਂ ਸੇਲ ਦਾ ਵੀ ਬਣਾਇਆ ਮਣ?
ਹਾਂ, ਸੇਲ ਦਾ ਹੈਗਾ ਜੀ।
ਅੱਛਾ। ਹਾਂਜੀ ਬਾਈ ਜੀ, ਤੁਸੀਂ ਸੇਲ ਦਾ ਵੀ ਮਣ ਬਣਾਇਆ ਹੋਇਆ ਇਹ ਕਰਨ ਦਾ?
ਹਾਂਜੀ ਹਾਂਜੀ, ਸੇਲ ਦਾ ਹੈਗਾ।
ਸੇਲ ਦਾ ਤੁਸੀਂ ਮਤਲਬ ਕਿ ਸੇਲ ਕਰਨਾ ਇਹ, ਹੈ ਨਾ?
ਹਾਂਜੀ।
ਹਾਂਜੀ ਕਿਸਾਨ ਭਰਾਵੋ, ਜੇਕਰ ਕਿਸੇ ਪਸ਼ੂ ਪਾਲਕ ਨੂੰ ਚਾਹੀਦਾ ਹੋਵੇ ਤਾਂ ਬਾਈ ਨੇ ਇਹ ਸੇਲ ਕਰਨਾ ਗਾ, ਤੇ ਬਾਈ ਦਾ ਆਪਾਂ ਕੰਟੈਕਟ ਨੰਬਰ ਬੋਲਾਂਗੇ, ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਹਾਂਜੀ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
94786 90000, 709604114।
ਹਾਂਜੀ ਦੋਸਤੋ, ਤੇ ਕਰੋ ਬਾਈ ਨਾਲ ਸੰਪਰਕ ਜੇਕਰ ਜ਼ਰੂਰਤ ਆ।
ਬੋਰਡ ਤੇ ਦਿਖਾ
ਬਾਕੀ ਬੋਰਡ ਤੇ ਵੀ ਬਾਈ ਦਾ ਨੰਬਰ ਪਾਇਆ ਹੋਇਆ, ਬੋਰਡ ਤੇ ਕੈਮਰਾ ਮਾਰ ਦਿਓ ਬਈ।
ਚਲੋ ਠੀਕ ਆ ਬਾਈ ਜੀ, ANAKH ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you.
ਸਤਿ ਸ਼੍ਰੀ ਅਕਾਲ।